ਅ, ਦੇਖੋ, ਜਿਹੜੀ ਇਹ ਐਗਜੀਬਿਸ਼ਨ ਆਟਮੋਸਫੀਅਰ ਗੈਲਰੀ ਦੇ ਵਿੱਚ ਮੈਡਮ ਦਮਨ ਜੀ ਵੱਲੋਂ ਲਗਾਈ ਗਈ ਆ, ਇਹਦੇ ਵਿੱਚ ਇੱਕ ਬਹੁਤ ਅੱਛਾ ਪਲੇਟਫਾਰਮ ਆ। ਜਿੰਨੇ ਵੀ ਬੱਚੇ ਇਸ ਆਰਟ ਨਾਲ ਜੁੜੇ ਹੋਏ ਆ, ਪ੍ਰੋਫੈਸ਼ਨਲ ਨੇ ਜਾਂ ਸਟੂਡੈਂਟ ਕੈਟਾਗਰੀ ਦੇ ਨੇ, ਔਰ ਉਹਨਾਂ ਲਈ ਇੱਕ ਬਹੁਤ ਵੱਡੀ ਓਪਰਚੁਨਿਟੀ ਆ ਆਪਦੀ ਕਲਾ ਨੂੰ ਲੋਕਾਂ ਸਾਹਮਣੇ ਲੈ ਕੇ ਆਉਣ ਦੀ, ਅਤੇ ਬੜੀ ਖੁਸ਼ੀ ਦੀ ਗੱਲ ਆ ਔਰ ਬਹੁਤ ਵੱਡਾ ਉਪਰਾਲਾ ਇਹ ਮੈਡਮ ਦਮਨ ਜੀ ਵੱਲੋਂ।
ਸਰ, ਤੁਸੀਂ ਲੁਧਿਆਣਾ ਪਹਿਲੀ ਵਾਰੀ ਆਏ ਹੋ?
ਅ, ਨਹੀਂ, ਮੇਰੀਆਂ ਅਕਸਰ ਐਗਜੀਬਿਸ਼ਨਸ ਲੱਗਦੀਆਂ ਰਹਿੰਦੀਆਂ ਆਲ ਓਵਰ ਇੰਡੀਆ ਵੀ, ਔਰ ਲੁਧਿਆਣੇ ਦੇ ਵਿੱਚ ਇਸ ਗੈਲਰੀ ਦੇ ਵਿੱਚ ਵੀ ਤਕਰੀਬਨ ਮੈਂ ਪੰਜ ਛੇ ਐਗਜੀਬਿਸ਼ਨਾਂ ਲਾ ਚੁੱਕਿਆ ਪਹਿਲਾਂ ਤੋਂ।
ਸਰ, ਤੁਹਾਡਾ ਬੇਸਿਕ ਪ੍ਰੋਫੈਸ਼ਨਲੀ ਆਰਟ ਦਾ ਹੀ ਕੰਮ?
ਅ, ਮੈਂ ਪ੍ਰੋਫੈਸ਼ਨਲ ਆਰਟਿਸਟ ਹਾਂ ਜੀ, ਫਰੈਸਕੋਇਸਟ ਔਰ ਮਨੀਏਚਰ ਆਰਟਿਸਟ।
ਅ, ਮੇਰਾ ਨਾਮ ਉਪਿੰਦਰ ਕੌਰ ਹੈ।
ਜੀ, ਕੀ ਕਹਿਣਾ ਚਾਹੋਗੇ ਇਸ ਬੱਚੇ ਬਾਰੇ?
ਅ, ਇਹ ਮੇਰਾ ਬੇਟਾ ਹੈ, ਇਹਦਾ ਨਾਮ ਅਮਰ ਸਿੰਘ ਹੈ ਔਰ ਇਹ ਛੋਟੇ ਹੁੰਦੇ ਤੋਂ ਇਹਦੇ ਵਿੱਚ ਇੱਕ ਟੈਲੈਂਟ ਸੀਗਾ Painting ਦਾ, ਕਲਰਿੰਗ ਦਾ, ਜੋ ਕਲਰ ਸਕੀਮ ਨੂੰ ਬਹੁਤ ਅੱਛੀ ਤਰ੍ਹਾਂ ਪਸਾ- ਅ, ਪਹਿਚਾਣਦਾ ਸੀ ਕਿ ਕਿਸ ਤਰ੍ਹਾਂ Painting ਕਰਨੀ ਹੈ ਜਾਂ ਕਲਰਿੰਗ ਕਿਸ ਤਰ੍ਹਾਂ ਕਰਨੀ ਹੈ। ਤਾਂ ਉਹੀ ਇਹਦਾ ਟੈਲੈਂਟ ਨੂੰ ਥੋੜ੍ਹਾ ਜਿਹਾ ਮੈਂ ਹੋਰ ਐਨਹਾਂਸ ਕੀਤਾ ਔਰ ਇਹਨੂੰ ਹੋਰ ਹੈਲਪ ਕੀਤੀ ਉਹਦੇ ਵਿੱਚ। ਮੈਂ ਖੁਦ ਪੇਂਟਿੰਗਸ ਕਰਦੀ ਹਾਂ, ਮੈਂ ਕੈਨਵਸ ਬਣਾਉਂਦੀ ਸੀ ਅਤੇ ਮੇਰੇ ਕਲਰਸ ਲੈ ਕੇ ਕਰਦਾ ਸੀ, ਅਤੇ ਫਿਰ ਇਹਨੂੰ ਮੈਂ ਵੀ ਕਲਰਸ ਦਿੱਤੇ, ਉਹਦੇ ਵਿੱਚ ਇਹਨੇ ਆਪਣੇ ਆਪ ਕਰਨਾ ਸ਼ੁਰੂ ਕੀਤਾ।
ਗਰੁੱਪ ਐਗਜ਼ੀਬਿਸ਼ਨ ਜਿਹੜੀ ਮੈਂ ਇੱਥੇ ਲਗਾਈ ਹੈ, ਉਹ ਪਹਿਲੀ ਵਾਰ ਮੇਰਾ ਇੱਕ ਐਫਰਟ ਸੀ ਸੋਸ਼ਲ ਲੈਵਲ ਦੇ ਉੱਤੇ ਕਿ ਜਿੱਥੇ ਕਿ ਇੱਕ ਉਹ ਵਾਲੇ ਆਰਟਿਸਟ ਜਿਨ੍ਹਾਂ ਨੂੰ ਕਦੇ ਵੀ ਪਲੈਟਫਾਰਮ ਨਹੀਂ ਪ੍ਰੋਵਾਈਡ ਹੋਇਆ ਜਾਂ ਜਿਹੜੇ ਬਹੁਤ ਯੰਗ ਆਰਟਿਸਟ ਨੇ, ਜਿਨ੍ਹਾਂ ਨੂੰ ਓਪਰਚੁਨਿਟੀ ਦੀ ਹਮੇਸ਼ਾ ਤਲਾਸ਼ ਰਹਿੰਦੀ ਹੈ, ਉਹਨਾਂ ਨੂੰ ਮਿਲ ਕੇ ਇੱਕ ਕਲੈਕਟਿਵ ਐਫਰਟਸ ਕੀਤੀ ਜਾਣ, ਅਤੇ ਜਿਹਦੇ ਵਿੱਚ ਮੋਰ ਦੈਨ ਫੋਰਟੀ ਆਰਟਿਸਟ ਨੇ ਆਪਣੇ ਸਟੇਟ ਲੈਵਲ ਦੇ ਉੱਤੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ। ਈਵਨ ਸਾਡੇ ਕੋਲ ਹੈਦਰਾਬਾਦ ਤੋਂ ਵੀ ਇੱਕ ਆਰਟਿਸਟ ਨੇ ਜਿਨ੍ਹਾਂ ਨੇ ਆਪਣੀਆਂ ਪੇਂਟਿੰਗਸ ਭੇਜੀਆਂ ਨੇ। ਇਹਦੇ ਵਿੱਚ ਫੋਟੋਗ੍ਰਾਫੀ ਹੈਗੀ ਹੈ, ਪੇਂਟਿੰਗਸ ਨੇ ਔਰ ਕੁਝ ਹੈਂਡੀਕ੍ਰਾਫਟ ਦਾ ਵਰਕ ਜਿਨ੍ਹਾਂ ਨੇ ਆਪਣਾ ਇੱਥੇ ਅ, ਲਗਾਇਆ ਹੋਇਆ ਹੈ।
ਮੈਮ, ਕਿੰਨੇ ਸਾਲ ਦੇ ਬੱਚੇ ਨੇ ਜਿਹੜੇ ਜਿਨ੍ਹਾਂ ਨੇ ਇੱਥੇ ਪਾਰਟੀਸਪੇਟ ਕੀਤਾ ਜਾਂ ਜਿਹਨੇ ਭਾਗ ਲਿੱਤਾ, ਜਿਨ੍ਹਾਂ ਨੇ Painting ਬਣਾਈ ਆ, ਕਿੰਨੇ ਸਾਲ ਦੇ ਬੱਚੇ ਨੂੰ ਲੈ ਕੇ ਅਸੀਂ?
ਸਾਡੇ ਕੋਲ ਸਭ ਤੋਂ ਛੋਟੀ ਏਜ ਦਾ ਜਿਹੜੇ ਬੱਚਾ ਹੈ, ਉਹ ਛੇ ਸਾਲ ਦਾ ਬੱਚਾ ਹੈ, ਜਿਨ੍ਹਾਂ ਨੇ ਸਾਡੇ ਕੋਲ ਇੱਥੇ ਐਜ਼ ਅ ਪੇਂਟਿੰਗਸ ਰੱਖੀਆਂ ਨੇ, ਔਰ ਸਾਡੇ ਕੋਲ ਕਰਨਲ ਨੇ ਵੀ ਆਪਣੀ ਫੋਟੋਗ੍ਰਾਫੀ ਰੱਖੀ ਹੈ। ਤਾਂ ਮੈਂ ਇਹ ਦੇਖ ਪਾ ਰਹੀ ਹਾਂ ਕਿ ਸਾਡੇ ਕੋਲ ਵਰਾਇਟੀ ਆਫ ਆਰਟਿਸਟ ਨੇ ਜਿਨ੍ਹਾਂ ਨੇ ਅੱਜ ਇੱਥੇ ਗਰੁੱਪ ਐਗਜ਼ੀਬਿਸ਼ਨ ਦੇ ਵਿੱਚ ਪਾਰਟ ਲੈ ਕੇ ਇਸ ਐਗਜ਼ੀਬਿਸ਼ਨ ਨੂੰ ਸਕਸੈਸਫੁਲ ਬਣਾਇਆ ਹੈ।
ਐਗਜੀਬਿਸ਼ਨ ਬਹੁਤ ਵਧੀਆ ਜੀ, ਤਕਰੀਬਨ ਤੀਹ ਚਾਲੀ ਆਰਟਿਸਟ ਨੇ ਲਗਾਈਆਂ ਆਪਣੀ Painting, ਬਹੁਤ ਅੱਛਾ ਲੱਗਾ।
ਸਰ, ਜਿਹੜੀ ਇੱਥੇ ਅੱਜ ਤੀਹ ਤੋਂ ਚਾਲੀ ਆਏ ਨੇ ਪਾਰਟੀ, ਕਿਹੜੀ ਕਿਹੜੀ ਜਗ੍ਹਾ ਤੋਂ ਆਏ, ਕੁਛ ਹੈ ਨਾ?
ਜ਼ਿਆਦਾਤਰ ਲੋਕਲ ਹੀ ਹੈ ਜੀ।
ਮੈਂ ਕਹਿਣਾ ਚਾਹ ਰਹੀ ਹਾਂ, ਇੱਥੇ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਆਰਟਿਸਟ ਨੇ ਪਾਰਟੀਸਪੇਟ ਕੀਤਾ ਹੋਇਆ ਹੈ, ਜਿਹਦੇ ਵਿੱਚ ਮੇਰਾ ਵੀ ਇੱਕ ਆਰਟ ਵਰਕ ਲੱਗਾ ਹੋਇਆ, ਜਿਹਦੇ ਵਿੱਚ ਮੇਰੀਆਂ ਤਿੰਨ ਪੇਂਟਿੰਗਸ ਆ ਰਹੀਆਂ ਨੇ। ਪਲੱਸ ਇਹਦੇ ਵਿੱਚ ਮੈਂ ਓਲਡ ਵਰਕ ਨੂੰ ਡਿਪਿਕਟ ਕਰਨਾ ਚਾਹਿਆ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਦੀਵਾਰਾਂ ਔਰ ਦਰਵਾਜ਼ੇ ਹੋ ਗਏ ਹੈ ਨਾ, ਅਤੇ ਟੈਪਸ ਵਗੈਰਾ ਹੋ ਗਈਆਂ, ਇਹ ਚੀਜ਼ਾਂ ਨੂੰ ਮੈਂ ਇਹਦੇ ਵਿੱਚ Painting 'ਚ ਡਿਪਿਕਟ ਕਰਨਾ ਚਾਹ ਰਹੀ ਹਾਂ।
ਐਗਜ਼ੀਬਿਸ਼ਨ ਤੇ ਬਹੁਤ ਸੋਹਣੀ ਹੈ ਜੀ।
ਅ, ਕਿਉਂਕਿ ਦਮਨ ਵੋਹਰਾ ਸਾਡੀ ਧੀ ਹੈ, ਇਹਨੇ ਐਫਰਟਸ ਕੀਤੇ, ਬਹੁਤ ਸਾਰੇ ਆਰਟਿਸਟਾਂ ਨੂੰ ਇਕੱਠਾ ਕੀਤਾ, ਕਿਉਂਕਿ ਇੱਕ ਕਿਸਮ ਦਾ ਅਵੇਅਰਨੈਸ ਕੈਂਪੇਨ ਹੈ। ਲੋਕ ਵੱਡੀਆਂ ਵੱਡੀਆਂ ਇਮਾਰਤਾਂ ਬਣਾ ਲੈਂਦੇ, ਕੋਠੀਆਂ ਬਣਾ ਲੈਂਦੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕੰਧਾਂ 'ਤੇ ਟੰਗਣਾ ਕੀ ਹੈ। ਇਹੋ ਜਿਹੇ ਬੱਚੇ ਜਦੋਂ ਕੰਮ ਕਰਨਗੇ, ਇਕੱਠੇ ਹੋ ਕੇ ਅਮੀਰ ਲੋਕਾਂ ਨੂੰ ਜਾਂ ਸੌਖੇ ਲੋਕਾਂ ਨੂੰ ਦਿਖਾਣਗੇ ਕਿ ਸਾਡੇ ਕੋਲ ਤੁਹਾਡੇ ਵਾਸਤੇ ਕੁਛ ਇਸ ਤਰ੍ਹਾਂ ਦਾ ਹੈਗਾ ਕਿ ਤੁਸੀਂ ਆਪਣੀਆਂ ਕੰਧਾਂ ਨੂੰ ਸ਼ਿੰਗਾਰ ਸਕਦੇ ਹੋ, ਉਹਨਾਂ 'ਚ ਜਾਨ ਆ ਸਕਦੀ ਹੈ।
ਅੱਜ ਐਗਜ਼ੀਬਿਸ਼ਨ 'ਚ ਤੁਸੀਂ ਦੇਖੋ ਵੀ ਬਹੁਤ ਸਾਰੇ ਆਰਟਿਸਟ ਆ ਜਿਨ੍ਹਾਂ ਨੇ ਇੱਥੇ ਭਾਗ ਲਿਆ ਔਰ ਇੰਨਾ ਕ੍ਰੀਏਟਿਵ ਕੰਮ ਹੈ, ਬਹੁਤ ਅੱਛੀਆਂ ਅੱਛੀਆਂ ਪੇਂਟਿੰਗਸ ਨੇ ਔਰ ਅਲੱਗ-ਅਲੱਗ, ਜਦੋਂ ਅਸੀਂ ਕਹਿੰਦੇ ਹਾਂ ਵੀ ਅਲੱਗ-ਅਲੱਗ ਇਨੋਵੇਸ਼ਨ ਹੈ, ਅਲੱਗ-ਅਲੱਗ ਸੋਚ ਦੇ ਉੱਤੇ, ਅਲੱਗ-ਅਲੱਗ ਸਟੋਰੀਜ਼ ਦੇ ਉੱਤੇ ਪਿਕਚਰਸ ਬਣੀਆਂ ਨੇ। ਕੁਛ ਧਾਰਮਿਕ ਵੀ ਨੇ, ਕੁਛ ਹੋਰ ਅਲੱਗ-ਅਲੱਗ ਤਰੀਕੇ ਦੀਆਂ ਬਣੀਆਂ।